ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਹਮਾਰਾ vlog का चौथा दिन है। ਅੱਜ ਆਪਾਂ ਚੌਥੇ ਦਿਨ ਸਾਈਕਲ ਚਲਾਣੀ ਸਿੱਖਾਂਗੇ। ਮੇਰੀ ਗੈਲਾ ਮੇਰੀ ਭਤੀਜੀ ਪ੍ਰਭਲੀਨ ਕੌਰ। क्या ਨਾਮ ਹੈ?
ਪ੍ਰਭਲੀਨ ਕੌਰ।
ਕਰਾਂ ਸਾਇਕਲ ਸਟਾਰਟ?
ਯੈਸ।
ਦਿਖਾ ਚਲਾ ਕਾ, ਦੇਖਾਂ ਕਿੰਨੀ ਕੀ ਸਿੱਖੀ ਹੈ ਚਲਾਣੀ। ਆਜਾ, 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 ਆਜਾ। ਸਿੱਖ ਗਈ, ਸਿੱਖ ਗਈ, ਸਿੱਖ ਗਈ। Very good, very good, very good, very good, very good. ਗਿਰ ਗਈ ਥੀ, ਬਚ ਗਈ ਪ੍ਰਭਲੀਨ। किस तरह का लग रहा है? दिल धक धक कर रहा है? डर लग रहा है? चला, चल, चला, चल, हो जा स्टार्ट, चला। ਟੈਂ, ਬਚ ਗਈ ਹੈ ਨਾ। ਮੰਮੀ ਕੁੱਟਦੀ ਨਹੀਂ ਹੈ ਨਾ, ਚੋਟ ਖਾ ਕੇ ਆ ਗਈ ਹੈ ਨਾ, ਹੈ ਨਾ? ਸ਼ੁਕਰ ਆ ਗੁਰਕੀਰਤ ਨਹੀਂ ਤਾਂ ਉਹ ਤਾਂ ਨਾਲੀ ਮਾ ਵੱਜਦਾ, ਹੈ ਨਾ?
ਤੇ ਕਹਿੰਦਾ, ਮੰਮੀ, ਨਹਾ ਲਿਆ ਮੈਂ।
हाँ। हाँ। क्या?
ਪੈਰ ਢਿੱਲਾ ਹੋ ਗਿਆ।
क्या चीज़ है?
ਪੈਰ ਢਿੱਲਾ ਹੋ ਗਿਆ।
क्यों?
गिरे थे ना, ढीला हो गया।
मौसम कैसा हो रहा है आज?
खराब।
ਖਰਾਬ ਜਿਹਾ ਨਾ, ਬੱਦਲ ਹੋ ਰਿਹਾ, ਮੀਂਹ ਆਵੇਗਾ ਲੱਗ ਰਿਹਾ।
देखो एक और ਮੀਂਹ।
ਉੱਪਰ ਤੇ ਪਾਣੀ ਗੇਰ ਰਿਹਾ।
नहीं, नहीं आ रहा।
हैं?
नहीं आ रहा।
हाँ।
कीड़ियाँ तो गिर रही हैं।
हैं?
कीड़ियाँ तो गिर रही हैं।
हाँ। वो देखो ना ऊपर।
संजू।
कौन है?
संजू।
हाँ।
चढ़ती भी है ना गैल।
हैं?
चढ़ती भी है ना।
हाँ।
वो जाकर ढीला हो गया।
बच गया आज तो, बाल बाल बचे, है ना? गर्मी बहुत हो रही है ना, पसीना ही जा रहा है बार बार।
हाँ, नहीं आ रहा।
हाँ?
नहीं आ रहा।
वो देख, दीदी साइकिल चला रही है ना, है ना?
नहीं, नहीं आ चलाना।
हाँ, ਮੀਂਹ ਆਣੇ का नहीं। हाँ।
मौसम ऐसा ही है, नहीं आना है।
हाँ, ਨੈਟ में भी ਦੱਸ ਰੱਖਿਆ था कि ਮੌਸਮ ਕਿ ਮੀਂਹ ਆਣੇ का नहीं है। ਚਲਾ, ਚਲਾ, ਹੌਲੀ ਹੌਲੀ ਚਲਾਉਣ ਲੱਗੀ। ਕੱਲ੍ਹ ਨਾ ਸਕੂਟਰੀ ਚਲਾਵਾਂਗੇ, ਠੀਕ ਆ? ਸਕੂਟਰ ਜਿਹੜਾ ਲੈ ਕੇ ਆਈ, ਇੱਕ ਪੈਰ ਗੈਲ ਚਲਾਉਂਦੇ ਨਹੀਂ ਹੈ, ਧੱਕਾ ਲਾ ਕੇ, ਹੈ ਨਾ? ਸਕੂਟਰ ਅੱਛਾ ਲਗਾ ਚਲਾਣੇ ਮੈਂ, ਕੱਲ੍ਹ ਉਹ ਚਲਾਵਾਂਗੇ। ਮੋੜ ਲੈ, ਚਲਾਂ? ਚੱਲ। ਮੋੜ। ਸਾਈਡ ਮੈਂ ਕਰ ਦੇ, ਦੋਜੀ ਆ ਰਿਹਾ।
ਦੋਜੀ ਵਾਲੇ।
हैं? क्या? ਦੋਜੀ ਵਾਲੇ।
दूध ले लो।
दूध ले लो, ਦੋਜੀ ਵਾਲੇ, दूध ले लो। ਦੋਜੀ ਵਾਲੇ।
ਚਲੋ, ਚੱਲ ਅੰਦਰ। ਹਟ ਜਾਓ ਸਾਈਡ ਮਾਰ ਸਾਰੇ। ਲੈ ਜਾਏਂਗੇ ਆਪੇ। ਮੰਮੀ ਰੁਕ ਜਾਓ। ਇਹ ਚਲੋ ਜੀ, ਪਹੁੰਚ ਗਏ। ਅੱਜ ਕੇ vlog ਕੀ ਕਰਾਂ ਇੱਧਰ ਹੀ ਸਮਾਪਤੀ। ਕੱਲ ਨਵੀਂ ਚੀਜ਼ ਲੈ ਕੇ ਆਵਾਂਗੇ, ਉਹ ਦੱਸਾਂਗੇ, ਫਿਰ ਉਹ ਵੀ ਸਿੱਖਾਂਗੇ, ਹੈ ਨਾ? ਫਿਰ ਸਾਰਿਆਂ ਨੂੰ ਦੱਸਾਂਗੇ ਉਹ ਲੈ ਕੇ ਆਏ ਹਾਂ ਆਪਾਂ। ਸਰਪ੍ਰਾਈਜ਼ ਆ, ਦੇਖਿਓ ਕੱਲ ਵਾਸਤਾ। ਓਕੇ, ਅੱਜ ਕੀ vlog ਕੀ ਕਰਾਂ ਇੱਧਰ ਹੀ ਸਮਾਪਤੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਯੇ, ਬਾਏ ਬਾਏ।
Bye bye.